ਸਾਹਿਬ ਦੇ ਕੀਰਤਨੀਏ ਵੱਡੇ ਵੱਡੇ ਸਰਦਾਰਾਂ ਦੀਆਂ ਹਵੇਲੀਆਂ ਵਿੱਚ ਕੀਰਤਨ ਕਰਨ ਦੀਆਂ ਪੇਸ਼ਕਸ਼ਾਂ ਇਹ ਕਹਿ ਕੇ ਠੁਕਰਾ ਦਿੰਦੇ ਕਿ ਦਰਬਾਰ ਸਾਹਿਬ ਵਿੱਚ ਹੀ ਉਹ ਆਪਣਾ ਗਲਾ ਖੋਲ੍ਹਣਗੇ। ਉਹਨਾਂ ਦੀ ਆਵਾਜ਼ ਇਸ ਅਸਥਾਨ ਦੇ ਉੱਪਰ ਪ੍ਰਭੂ ਜਸ ਗਾਇਨ ਕਰਨ ਲਈ ਹੀ ਬੈ ਹੋਈ ਹੈ। ਇੱਕ ਦਿਨ ਸੰਗਤਾਂ ਨੇ ਮਹਾਰਾਜਾ ਰਣਜੀਤ ਸਿੰਘ ਨੂੰ ਸਹਿਜ ਸੁਭਾਈ ਇਹ ਆਖਿਆ ਕਿ ਸਰਦਾਰ ਮਨਸਾ ਸਿੰਘ ਵਰਗਾ ਰਾਗੀ ਹੋਣਾ ਬੜੀ ਮਹਾਨ ਗੱਲ ਹੈ, ਪਰ ਉਸ ਉੱਤੇ ਗਰੀਬੀ ਦਾ ਬਹੁਤ ਬੋਝ ਹੈ, ਜਿਸ ਕਾਰਨ ਉਹ ਸਖਤ ਮੰਦਹਾਲੀ ਦੇ ਜੀਵਨ ਬਤੀਤ ਕਰ ਰਿਹਾ ਹੈ। ਮਹਾਰਾਜੇ ਨੇ ਜਦ ਇਹ ਗੱਲ ਸੁਣੀ, ਉਸੇ ਵਕਤ ਸਰਦਾਰ ਮਨਸਾ ਸਿੰਘ ਦੇ ਘਰ ਪਹੁੰਚ ਗਿਆ। ਘਰ ਦਾ ਦਰਵਾਜ਼ਾ ਅੰਦਰੋਂ ਬੰਦ ਸੀ। ਖੜਕਾਉਣ 'ਤੇ ਮਨਸਾ ਸਿੰਘ ਨੂੰ ਦੱਸਿਆ ਗਿਆ ਕਿ ਮਹਾਰਾਜਾ ਰਣਜੀਤ ਸਿੰਘ ਉਸ ਦੀ ਮਦਦ ਕਰਨ ਲਈ ਆਇਆ ਹੈ, ਉਸ ਦੇ ਦਰਵਾਜ਼ਾ 'ਤੇ ਖੜ੍ਹਾ ਹੈ। ਇਹ ਸੁਣ ਕੇ ਸਰਦਾਰ ਮਨਸਾ ਸਿੰਘ ਨੇ ਬੂਹਾ ਨਾ ਖੋਲ੍ਹਿਆ ਅਤੇ ਅੰਦਰੋਂ ਹੀ ਬੜੇ ਨਮਰ ਸ਼ਬਦਾਂ ਵਿੱਚ ਮਹਾਰਾਜੇ ਦਾ ਧੰਨਵਾਦ ਕਰ ਦਿੱਤਾ। ਜਦ ਦੁਬਾਰਾ ਬੂਹਾ ਖੋਲ੍ਹਣ ਦੀ ਬੇਨਤੀ ਕੀਤੀ ਗਈ ਤਾਂ ਸਰਦਾਰ ਮਨਸਾ ਸਿੰਘ ਨੇ ਇਹ ਗੱਲ ਕਹਿ ਕੇ ਗੱਲ ਮੁਕਾ ਦਿੱਤੀ ਕਿ ਗੁਰੂ ਰਾਮਦਾਸ ਸਾਹਿਬ ਜੀ ਦੀ ਅਰਦਰ ਵਿੱਚ ਹੁੰਦਿਆਂ ਮਨਸਾ ਸਿੰਘ ਨੂੰ ਕਿਸੇ ਹੋਰ ਦੁਨਿਆਵੀ ਮਨੁੱਖ ਦੀ ਟੇਕ ਲੈਣ ਦੀ ਜ਼ਰੂਰਤ ਨਹੀਂ। ਇਹ ਸ਼ਬਦ ਸੁਣ ਕੇ ਮਹਾਰਾਜੇ ਨੇ ਤੁਰੰਤ ਇਹ ਅਨੁਮਾਨ ਲਗਾ ਲਿਆ ਕਿ ਗੁਰੂ ਦੀ ਸ਼ਰਨ ਵਿੱਚ ਜੀਂਦਾ ਮਨੁੱਖ ਅੰਦਰੋਂ ਅਤੇ ਬਾਹਰੋਂ ਕਿਤਨਾ ਰੱਜਿਆ ਹੋਇਆ ਅਤੇ ਤ੍ਰਿਪਤ ਹੁੰਦਾ ਹੈ।